ਪਹਿਲਾਂ ਰੂਮ ਦੀ ਸਾਰੀ ਸਾਫ਼ ਸਫਾਈ ਕੀਤੀ, ਗੈਸ ਗੂਸ ਬਹੁਤ ਖਰਾਬ ਹੋਇਆ ਪਿਆ ਸੀਗਾ ਸਾਰਾ, A to Z ਇਹਦੀ ਸਾਫ਼ ਸਫਾਈ ਕੀਤੀ ਸਾਰੀ। ਠੀਕ ਆ ਜੀ, ਬਿਸਤਰੇ ਬੁਸਤਰੇ ਇੱਕ ਸਾਈਡ ਤੇ ਤਾਂ ਭੁੱਲਰ ਲਾਈ ਬੈਠਾ ਸੀਗਾ, ਪੋਚਾ ਪਾਚਾ ਮਾਰਿਆ, ਇੱਥੇ ਸਫਾਈ ਨਹੀਂ ਕੀਤੀ। ਮਿਹਨਤ ਤੋਂ ਬਾਅਦ ਕੋਚ ਸਾਹਿਬ ਜੀ ਰੈਸਟ ਕਰਦੇ ਹੋਏ। ਕੀ ਹੋ ਗਿਆ ਬਾਬਾ? ਹੈਂ? ਕਿੱਥੇ ਗਿਆ ਪਿਆਗਾ? ਉੱਠ ਕੇ ਨਹਾ ਲਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਏ ਜੀ ਫੇਰ ਡੰਡ ਬੈਠਕਾਂ ਕੱਢਣ ਮੁੰਡੇ ਸਵੇਰੇ ਸਵੇਰੇ। ਤੇ ਅੱਜ ਅਸੀਂ ਤਿੰਨੇ ਜਾਣੇ ਹੈਗੇ ਆ ਮੈਂ ਛੁੱਟੀ ਤੇ। ਤੇ ਇੱਕ ਤਾਂ ਕਮਰੇ ਦੀ ਸਾਫ਼ ਸਫਾਈ ਕਰਨੀ ਆ, ਲੀੜੇ ਕੱਪੜੇ ਬਹੁਤ ਹੋਏ ਪਏ, ਉਹ ਵੀ ਸਾਰਾ ਕੁਝ ਧੋਣਾਗਾ। ਤੇ ਦੇਖਾਂਗੇ ਆਥਣੇ ਜੇ ਟਾਈਮ ਮਿਲਿਆ ਤਾਂ ਬਠਿੰਡੇ ਵੀ ਜਾ ਕੇ ਆਵਾਂਗੇ। ਤੇ ਅੱਜ ਗੱਭਰੂਆਂ ਨੂੰ ਕਹਿੰਦੇ ਮਸਾਂ ਹੀ ਠਾ ਕੇ ਲਿਆਂਦਾਗਾ, ਹੌਲੀ ਹੌਲੀ ਆਉਂਦੇ ਹੈਗੇ। ਆ ਜਾਓ, ਆ ਜਾਓ ਬਾਬਾ, ਉਹ ਪਿਆ ਟਾਇਰ। ਮੰਜਾ ਤਾਂ ਪਰਾਂ ਕਰ ਦਾਂਗੇ ਬਾਹਰ। ਆ ਜਾ ਹੁਣ, ਬਹੁਤ ਗਰਮ ਹੋ ਗਿਆ ਸਰੀਰ ਤੇਰਾ। ਸੜਕ ਲਤੜੀ ਜਾਨਾ, ਊਂ ਬਿਨਾਂ ਤੁਰਿਆ ਫਿਰਦਾਗਾ। ਦੇਖ। ਏ ਚਾਚਾ ਜ਼ੋਰ ਵਾਲਾ ਲੱਗ ਗਿਆ ਕਹਿੰਦੇ ਮੁੰਡੇ ਦਾ। ਮੁੜਕੋ ਮੁੜਕੀ ਹੋ ਗਈ ਜਵਾਨੀ। ਬਾਬਾ ਕਿਵੇਂ ਜ਼ੋਰ ਲੱਗਿਆ ਕਿ ਲੱਛਣ ਕਰੀ ਜਾਂਦਾ ਹੈਂ? ਮੁੜਕਾ ਦਾ ਬਾਬਾ ਦੱਸਦਾ ਹੈਗਾ ਵੀ ਜ਼ੋਰ ਤਾਂ ਮੁੰਡਿਆਂ ਨੇ ਲਾਇਆ ਹੈਂ। ਐ ਨਾ ਹੋਵੇ ਦਿਨ ਆਪਾਂ ਦੋ ਹੀ ਅੱਗੇ, ਹਟਣਾ ਨਹੀਂ ਆਪਾਂ ਹੁਣ। ਆਉਣਾ ਮੁੰਡਿਓ, ਪ੍ਰਣ ਕੀਆ ਜਾਏ ਚੱਕਰਵਰਤੀ। ਚਲੋ ਚੱਲ ਗਏ। ਕੱਪੜੇ ਨਾ ਲਬੇੜਿਆ ਕਰੋ ਬਾਬਾ ਬਾਹਲੇ, ਇੱਥੋਂ ਦੇ ਕੱਪੜੇ ਆਪਾਂ ਹੋਰ ਰੱਖਾਂਗੇ, ਮੁੜ ਕੇ ਧੋਣੇ ਵੀ ਆਪਾਂ ਨੂੰ ਪੈਂਦੇ ਹੈਗੇ। ਮਿਹਨਤ ਤੋਂ ਬਾਅਦ ਕੋਚ ਸਾਹਿਬ ਜੀ ਰੈਸਟ ਕਰਦੇ ਹੋਏ। ਕੀ ਹੋ ਗਿਆ ਬਾਬਾ? ਹੈਂ? ਕਿੱਥੇ ਗਿਆ ਪਿਆਗਾ? ਉੱਠ ਕੇ ਨਹਾ ਲਾ। ਸਰਾਲ ਵਾਂਗੂ ਛਾਪਲੀ ਤੁਰਿਆ ਜਾਨਾਗਾ ਥੱਲੇ ਨੂੰ। ਚੰਗਾ, ਉੱਠ ਕੇ ਨਹਾ ਲਾ। ਆਪਾਂ ਚੱਲੇ ਘਰੇ ਤੇ ਨਾਲ ਵਰਦੀ ਪ੍ਰੈਸ ਕਰਨੀ ਹੈਗੀ, ਉਹ ਕਰਕੇ ਲਿਆ ਆਵਾਂਗੇ ਤੇ ਮਾੜੇ ਬਾਲ ਬੂਲ ਜੇ ਸੈਟਿੰਗ ਕਰਾਉਣੇ ਹੈਗੇ, ਇੱਕ ਦੋ ਹੋਰ ਕੰਮ ਆ ਬਸ। ਤੇ ਛੇਤੀ ਮੁੜ ਆਵਾਂਗੇ, ਇੱਥੇ ਆ ਕੇ ਕਮਰੇ ਦੀ ਸਾਫ਼ ਸਫਾਈ ਵੀ ਕਰਨੀ ਹੈਗੀ। ਬਾਲ ਬੂਲ ਕਟਾ ਕੇ ਬਾਈ 11 ਵਜੇ ਘਰੇ ਆ ਗਿਆ ਸੀ ਤੇ ਹੁਣ ਮੈਨੂੰ 3 ਵੱਜ ਗਏ ਤੇ ਨਹਾ ਧੋ ਕੇ ਦੁਬਾਰਾ ਉੱਥੇ ਜਾਣਾਗਾ, ਕੰਮ ਉੱਥੇ ਵੀ ਵਾਹਵਾ ਕਰਨ ਵਾਲਾ ਆ। ਲੱਭਿਆ ਬੁਰਸ਼ ਵਰਸ਼ ਆ, ਉੱਥੇ ਸਾਫ਼ ਸਫਾਈ ਕਰਨੀ ਹੈਗੀ। ਹਜੇ ਵੀਡੀਓ ਵੀ ਬਣਾਉਣੀਆਂ ਜਾ ਕੇ 8-10। ਅੱਜ ਛੁੱਟੀ ਦਾ ਫਾਇਦਾ ਲੈਣਾਗਾ, ਪਰ ਘਰੇ ਥੋੜੇ ਜਿਹੇ ਕੰਮ ਸੀ, ਉਹਦਾ ਕਰਕੇ ਲੇਟ ਹੋ ਗਿਆ। ਤੇ ਹੁਣ ਚੱਲਦਾ ਛੇਤੀ ਛੇਤੀ ਜਾਣਾ ਉੱਥੇ ਤੇ ਮੰਡੀਓਂ ਵੀ ਕੁਛ ਕੁ ਮਾੜਾ ਮੋਟਾ ਸਮਾਨ ਲੈਣਾ ਹਜੇ। ਕਮਰੇ ਚ ਆਉਂਦਾ ਬਈ ਮੈਂ ਹੋ ਗਿਆ ਥੋੜਾ ਜਿਹਾ ਲੇਟ ਤੇ ਬੰਦੇ ਨਾ ਸੂਈ ਕੁੱਤੀ ਵਾਂਗੂ ਐਂ ਝਾਕਣਗੇ, ਦੇਖਦੇ ਜਾਇਓ ਜੇ ਹੋਏ, ਪਤਾ ਨਹੀਂ ਕੀ ਕਰਦੇ ਹੋਣਗੇ ਕੀ ਨਾ। ਦੇਖਦੇ ਆ ਮਾੜਾ ਜਿਹਾ, ਕਰਦੇ ਆ ਚੈੱਕ ਮੁੰਡਿਆਂ ਨੂੰ।
ਓ ਭਾਈ ਸਾਹਿਬ, ਖਾਸੀ ਗਹਿਰੀ ਨੀਂਦ ਚ ਸੁੱਤਾ ਪਿਆ। ਕਿਵੇਂ ਬਾਬਾ? ਬੈੱਡ ਇੱਕ ਟੇਢਾ ਲਾਇਆ ਪਿਆ, ਬੰਦਾ ਇੱਕ ਕਿੱਧਰ ਗਿਆ ਆਪਣਾ? ਹੈਂ? ਕੰਮ ਤੇ ਵਗ ਗਿਆ ਉਹ? ਕਾਹਤੋਂ?
ਫੋਨ ਆਈ ਜਾਂਦਾ ਸੀ।
ਕਿਹਦਾ? ਲੈ ਫਿਰ ਬਾਬਾ, ਕੱਦੂ ਕੁੱਦੂ ਲਿਆਂਦੇ। ਆਹ ਕ੍ਰੈਡਿਟ ਕੱਦੂ ਵਾਲਾ ਚਾਚੇ ਕਿਆਂ ਨੂੰ ਜਾਂਦਾ, ਚਾਚੇ ਕੋਲੋਂ ਕੱਦੂ ਲਿਆਂਦੇ। ਆਹ ਆਪਣਾ ਬਾਥਰੂਮ ਸਾਫ਼ ਕਰਨ ਨੂੰ। ਆਹ ਹਰਪਾਲ ਤੇ ਤੇਰੇ ਵਾਸਤੇ ਦੰਦ ਸਾਫ਼ ਕਰਨ ਨੂੰ, ਠੀਕ ਆ। ਤੇ ਆਹ ਲਿਆਂਦੇ ਆਪਾਂ ਘਰ ਦੇ ਕੱਢੇ ਹੋਏ ਬਿਸਕੁਟ।
ਸੱਚੀ?
ਹਾਂ, ਠੀਕ ਹੈ। ਆਹ ਲਓ ਤੁਹਾਡੀ ਖੁਰਾਕ, ਬੱਚਿਆਂ ਦਾ ਖਿਆਲ ਰੱਖਣਾ ਪੈਂਦਾ ਨਾ। ਆਹ ਲਓ ਦੁੱਧ ਵੀ ਪੀਓ ਬਾਬਾ ਯਾਰ, ਐ ਮੈਂ ਘਰੇ ਗਿਆ, ਐ ਥੋੜ੍ਹਾ ਕਰੂੰ ਤੁਹਾਡੇ ਨਾਲ। ਫੇਸ ਵਾਸ਼ ਵੀ ਲਿਆਂਦਾ ਚੱਕ ਕੇ, ਇੱਕ ਤਾਂ ਥੋੜ੍ਹਾ ਜਿਹਾ ਸੀਗਾ। ਆ ਜੀ। ਠੀਕ ਆ। ਓ ਯਾਰ, ਉਹ ਪਤਾ ਨਹੀਂ ਕਿੱਧਰ ਉੱਡ ਗਿਆ ਹਰਪਾਲ, ਇਹਦਾ ਵਗ ਗਿਆ ਯਾਰ, ਹਨਾ। ਚੱਲ ਫਿਰ ਆਪਾਂ ਕਰਦੇ ਆਂ ਸਾਫ਼ ਸਫਾਈ। 4 ਵਜੇ ਬਾਈ ਮੈਂ ਇੱਥੇ ਕਮਰੇ 'ਚ ਆ ਗਿਆ ਸੀਗਾ ਤੇ ਹੁਣ ਟਾਈਮ ਹੋ ਗਿਆ 6 ਵੱਜ ਗਏ। 4, 4:15 ਅਸੀਂ ਕੰਮ ਕਰਨ ਲੱਗ ਗਏ ਸੀ ਮੈਂ ਤੇ ਭੁੱਲਰ। ਪਹਿਲਾਂ ਰੂਮ ਦੀ ਸਾਰੀ ਸਾਫ਼ ਸਫਾਈ ਕੀਤੀ, ਗੈਸ ਗੂਸ ਬਹੁਤ ਖਰਾਬ ਹੋਇਆ ਪਿਆ ਸੀਗਾ ਸਾਰਾ, A to Z ਇਹਦੀ ਸਾਫ਼ ਸਫਾਈ ਕੀਤੀ ਸਾਰੀ। ਠੀਕ ਆ ਜੀ, ਬਿਸਤਰੇ ਬੁਸਤਰੇ ਇੱਕ ਸਾਈਡ ਤੇ ਤਾਂ ਭੁੱਲਰ ਲਾਈ ਬੈਠਾ ਸੀਗਾ, ਪੋਚਾ ਪਾਚਾ ਮਾਰਿਆ, ਇੱਥੇ ਸਫਾਈ ਨਹੀਂ ਕੀਤੀ। ਫਿਰ ਅਸੀਂ ਘੱਟੋ ਘੱਟ ਬਾਥਰੂਮ 'ਚ 1 ਘੰਟਾ ਲਾਇਆ ਸਾਫ਼ ਕਰਨ ਤੇ, ਪਰ ਜਿਹੜੇ ਉਹ ਪੱਕੇ ਦਾਗ ਆ ਨਾ ਬਾਈ, ਇਹ ਨਹੀਂ ਲਹੇ ਸਾਲੇ। ਜਿਵੇਂ ਆਹ ਪੀਲਕ ਪਈ ਪਈ ਹੈਗੀ, ਇਹ ਨਹੀਂ ਲਹੇ। ਕੰਧਾਂ ਕੁੰਧਾਂ ਤੇ ਵੀ ਬੁਰਸ਼ ਵਰਸ਼ ਮਾਰਿਆ, ਜਿੰਨਾ ਕੁ ਮਤਲਬ ਸਾਡੀ ਵਾਹ ਲੱਗੀ ਅਸੀਂ ਸਾਫ਼ ਸਫਾਈ ਓਨੀ ਕੁ ਕੀਤੀ ਹੈ। ਬਾਕੀ ਜਿਹੜੇ ਉਹ ਰਹਿ ਗਏ ਸਾਲੇ, ਮੇਰੇ ਸਾਲੇ ਜਿੱਦੀ ਦਾਗ ਨਾ, ਪੱਕੇ ਦਾਗ ਹੈ, ਇਹਨਾਂ ਨੂੰ ਵੀ ਕੋਈ ਇਹਨਾਂ ਦਾ ਵੀ ਹੱਲ ਲਿਆਵਾਂਗੇ। ਟਾਈਲਾਂ ਸਾਫ਼ ਕਰਨ ਵਾਲਾ ਨਾ ਤੇਲ ਜਿਹਾ ਲਿਆ ਕੇ ਤੇ ਉਹਦੇ ਨਾਲ ਬਣਾਵਾਂਗੇ ਗੱਲ। ਤੇ ਕੇਰਾਂ ਥੋੜ੍ਹਾ ਜਿਹਾ ਠੀਕ ਹੋ ਗਿਆ ਕੰਮ। ਤੇ ਹਰਪਾਲ ਤਾਂ ਦੇ ਗਿਆ ਅੱਜ ਸਾਲਾ ਧੋਖਾ, ਸਾਨੂੰ ਛੁੱਟੀ ਕਰਾ ਕੇ ਆਪ ਉੱਥੇ ਭੱਜ ਗਿਆ, ਆਪ ਕੰਮ ਤੇ ਭੱਜ ਗਿਆ। ਹੁਣ ਅਸੀਂ ਜਾਂਦੇ ਹਾਂ ਬਠਿੰਡੇ, ਥੋੜ੍ਹਾ ਜਿਹਾ ਕੰਮ ਆਗਾ ਤੇ ਫਿਰ ਸਿੱਧਾ ਘਰੇ ਹੀ ਜਾਵਾਂਗੇ। ਅੱਜ ਰਾਤ ਨੂੰ ਇੱਥੇ ਆਉਂਦੇ ਨਹੀਂਗੇ। ਮਾਤਾ ਕਹੀ ਜਾਂਦੀ ਸੀ ਕਿ ਕਹਿੰਦੀ ਘਰੇ ਰਹਿ ਪਾ, ਬਹੁਤ ਦਿਨ ਹੋ ਗਏ, ਤੇ ਅੱਜ ਘਰੇ ਹੀ ਜਾਵਾਂਗੇ। ਫੋਨ ਵੀ ਕਰ ਹੀ ਦਿੱਤਾ ਘਰੇ। ਭੁੱਲਰ ਕਹਿੰਦਾ ਜੀ ਗੋਲ ਗੱਪੇ ਖਾਣੇ ਆ, ਹਟਦਾ ਨਹੀਂ ਇਹ ਖੱਟਾ ਮਿੱਠਾ ਖਾਏ ਬਿਨਾਂ। ਅੱਛਾ, ਪਹਿਲਾਂ ਪਾਣੀ ਚੈੱਕ ਕਰਿਆ, ਕਿਵੇਂ ਹੈਗਾ? ਇੱਕ ਨੰਬਰ।
ਟ੍ਰੇਨ ਦਾ ਟਾਈਮ ਵੀ ਹੋਣ ਵਾਲਾ ਬਾਈ ਮੇਰਾ।